ਰੋਪੜ ਦੇ ਪੁਰਾਣੇ ਬੱਸ ਅੱਡੇ ਤੇ ਇੱਕ ਰੋਡਵੇਜ਼ ਦੇ ਬੱਸ ਡਰਾਈਵਰ ਨੇ ਬੱਸ ਸੜਕ ਵਿਚਕਾਰ ਖੜ੍ਹੀ ਕਰਕੇ ਜਾਮ ਲਗਾ ਦਿੱਤਾ, ਜਿਸ ਕਰਕੇ ਸਾਰੀ ਟ੍ਰੈਫਿਕ ਜਾਮ ਹੋ ਗਈ। ਆਮ ਲੋਕ ਲੰਮੇ ਜਾਮ ਵਿੱਚ ਫਸ ਗਏ। ਅਸੀਂ ਤੁਹਾਨੂੰ ਦੱਸ ਦਈਏ ਕਿ ਅੱਜਕੱਲ੍ਹ ਰੋਡਵੇਜ਼ ਦੇ ਅਧਿਕਾਰੀ ਮਨਮਾਨੀਆਂ ਕਰ ਰਹੇ ਹਨ, ਜਿਸ ਦਾ ਖਮਿਆਜ਼ਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਹੈ। ਰੋਪੜ ਟ੍ਰੈਫਿਕ ਇੰਚਾਰਜ ਬਲਵੀਰ ਸਿੰਘ ਨੇ ਦੱਸਿਆ ਕਿ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਵੱਲੋਂ ਬੱਸ ਵਾਲਿਆਂ ਨੂੰ ਸਾਈਡ ਤੇ ਸਵਾਰੀਆਂ ਉਤਾਰਨ ਤੇ ਚੜਾਉਣ ਲਈ ਕਿਹਾ ਗਿਆ ਸੀ, ਜਿਸ ਕਰਕੇ ਬੱਸ ਡਰਾਈਵਰ ਨੇ ਰੋਡ ਦੇ ਵਿਚਕਾਰ ਜਾਮ ਲਗਾ ਦਿੱਤਾ। ਇਹ ਬੱਸ ਜਲੰਧਰ ਡਿਪੂ ਦੀ ਸੀ। ਉਹਨਾਂ ਕਿਹਾ ਕਿ ਬੱਸ ਦੀਆਂ ਸਵਾਰੀਆਂ ਦੀ ਸਹੂਲਤ ਨੂੰ ਦੇਖਦੇ ਹੋਏ ਬੱਸ ਨੂੰ ਭੇਜ ਦਿੱਤਾ, ਪਰ ਬੱਸ ਦੇ ਡਰਾਈਵਰ ਤੇ ਕੰਡਕਟਰ ਖਿਲਾਫ ਕਾਰਵਾਈ ਲਿਖ ਕੇ ਭੇਜ ਦਿੱਤੀ ਹੈ।
ਇਹ ਰੂਟੀਨ ਜਿਵੇਂ ਅਸੀਂ ਆਪਣਾ ਜਿਹੜਾ ਬੱਸ ਅੱਡਾ ਹੈ, ਪੁਰਾਣਾ ਵੀ ਤੇ ਨਵਾਂ ਵੀ, ਟ੍ਰੈਫਿਕ ਕਲੀਅਰ ਵਾਸਤੇ ਆਮ ਤੌਰ 'ਤੇ ਬੱਸਾਂ ਵਾਲਿਆਂ ਨੂੰ ਡੇਲੀ ਇਹਨਾਂ ਨੂੰ ਰਿਕੁਐਸਟ ਵੀ ਕਰਦੇ ਆ, ਇਹਨਾਂ ਨੂੰ ਦੱਸਦੇ ਵੀ ਆ ਕਿ ਤੁਸੀਂ ਸਾਰੀਆਂ ਜਿਹੜੀਆਂ ਸਵਾਰੀਆਂ ਉਹਨਾਂ ਨੂੰ ਬੱਸ ਬਿਲਕੁਲ ਸੜਕ ਤੋਂ ਡਾਊਨ ਹੋ ਕੇ ਲੈਫਟ ਸਾਈਡ ਸੜਕ ਨੂੰ ਛੱਡ ਕੇ, ਖਾਲੀ ਛੱਡ ਕੇ ਉੱਥੋਂ ਤੁਸੀਂ ਬੱਸਾਂ ਚੜਾਉਣਾ। ਅੱਜ ਜਲੰਧਰ ਡਿਪੂ ਦੇ ਅੱਜ ਡਿਪੂ ਨੰਬਰ ਦੋ ਦੀ ਬੱਸ ਸੀਗੀ ਪੀ ਵੀ ਜ਼ੀਰੋ ਅੱਠ ਵੀਹ ਕਿਊ ਸਤਾਨਵੇਂ ਅਠੱਤਰ। ਇਹਨੇ ਮੇਰੇ ਮੌਕੇ 'ਤੇ ਹੌਲਦਾਰ ਜਗੀਰ ਸਿੰਘ ਜਿਹੜਾ ਸੀ, ਉਹਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਇਹ ਭਾਈ ਸਾਹਿਬ ਬੱਸ ਨੂੰ ਸਾਈਡ 'ਤੇ ਕਰਕੇ ਸਵਾਰੀਆਂ ਚੜਾਓ ਤੇ ਉਤਾਰੋ। ਇਹਨੇ ਬਜਾਏ ਬੱਸ ਨੂੰ ਸਾਈਡ ਕਰਨ ਦੇ ਸੈਂਟਰ ਜਾਮ ਲਾ ਦਿੱਤਾ। ਤੇ ਜਿਹੜਾ ਜਾਮ ਤੁਸੀਂ ਵੀ ਸਾਰਿਆਂ ਨੇ ਦੇਖਿਆ ਔਰ ਬੜੀ ਬਹੁਤ ਜਦੋਜਹਿਦ ਕਰਨ ਤੋਂ ਬਾਅਦ ਅਸੀਂ ਜਿਹੜਾ ਉਹ ਜਾਮ ਖੁਲਵਾਇਆ, ਪਰ ਸਵਾਰੀਆਂ ਦੀ ਸਹੂਲਤ ਨੂੰ ਦੇਖ ਕੇ, ਕਿਉਂਕਿ ਸਵਾਰੀਆਂ ਕੋਈ ਦਫ਼ਤਰਾਂ ਜਾਣ ਵਾਲੀਆਂ, ਕੋਈ ਜਾਣ ਵਾਲੀਆਂ, ਇਸ ਕਰਕੇ ਮਜਬੂਰਨ ਉਹਨੂੰ ਬੱਸ ਨੂੰ ਛੱਡ ਦਿੱਤਾ ਗਿਆ। ਪਰ ਉਹਦੇ ਵਾਸਤੇ ਉਹਦੇ ਬਰਖਲਾਫ ਡਰਾਈਵਰ ਦੇ ਕਾਰਵਾਈ ਵਾਸਤੇ ਮੈਂ ਜਿਹੜੀ ਹੈ ਉਹ ਅਗਲੀ ਕਾਰਵਾਈ ਲਿਖ ਕੇ ਸੰਬੰਧਿਤ ਆਪਣੇ ਉੱਚ ਅਧਿਕਾਰੀਆਂ ਨੂੰ ਭੇਜ।
ਸਪੋਕਸਮੈਨ ਟੀਵੀ ਦੇ ਲਈ ਰੋਪੜ ਤੋਂ ਸ਼ਮਸ਼ੇਰ ਬੱਗਾ ਦੀ ਰਿਪੋਰਟ।